ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸੁਣਦੇ ਹਾਂ ਇੱਕ ਪ੍ਰਸਿੱਧ ਕਹਾਣੀ। ਇੱਕ ਸੱਪਾਂ ਦੇ ਦੇਸ਼ ਵਿੱਚ ਇੱਕ ਵਾਰ ਇੱਕ ਸ਼ਾਂਤੀ ਪਸੰਦ ਨਿਓਲਾ ਪੈਦਾ ਹੋ ਗਿਆ। ਨਿਓਲਿਆਂ ਨੇ ਤਤਛਣ ਵਿੱਚ ਉਸ ਨੂੰ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਕਿ ਸੱਪ ਸਾਡੇ ਦੁਸ਼ਮਣ ਹਨ। ਪਰ ਨਿਓਲੇ ਨੇ ਕਿਹਾ, "ਕਿਉਂ? ਮੇਰਾ ਉਹਨਾਂ ਨੇ ਹੁਣ ਤੱਕ ਕੁਝ ਵੀ ਨਹੀਂ ਵਿਗਾੜਿਆ।" ਪੁਰਾਣੇ ਨਿਓਲਿਆਂ ਨੇ ਕਿਹਾ, "ਨਾ ਸਮਝ, ਤੇਰਾ ਨਾ ਵਿਗਾੜਿਆ ਹੋਵੇ, ਲੇਕਿਨ ਉਹ ਸਦਾ ਤੋਂ ਸਾਡੇ ਦੁਸ਼ਮਣ ਹਨ। ਉਹਨਾਂ ਨਾਲ ਸਾਡਾ ਵਿਰੋਧ ਜਾਤੀਗਤ ਹੈ।" ਪਰ ਉਹ ਸ਼ਾਂਤੀ ਪਸੰਦ ਨਿਓਲੇ ਨੇ ਕਿਹਾ, "ਜਦ ਮੇਰਾ ਉਹਨਾਂ ਨੇ ਕੁਝ ਨਹੀਂ ਵਿਗਾੜਿਆ, ਤਾਂ ਮੈਂ ਕਿਉਂ ਉਹਨਾਂ ਨਾਲ ਦੁਸ਼ਮਣੀ ਪਾਲਾਂ?" ਖ਼ਬਰ ਫੈਲ ਗਈ ਕਿ ਨਿਓਲਿਆਂ ਵਿੱਚ ਇੱਕ ਗਲਤ ਨਿਓਲਾ ਪੈਦਾ ਹੋ ਗਿਆ, ਜੋ ਸੱਪਾਂ ਦਾ ਮਿੱਤਰ ਹੈ ਅਤੇ ਨਿਓਲਿਆਂ ਦਾ ਦੁਸ਼ਮਣ ਹੈ। ਨਿਓਲੇ ਦੇ ਬਾਪ ਨੇ ਕਿਹਾ, "ਉਹਦਾ ਲੜਕਾ ਪਾਗਲ ਹੈ।" ਨਿਓਲੇ ਦੀ ਮਾਂ ਨੇ ਕਿਹਾ, "ਇਹ ਲੜਕਾ ਬਿਮਾਰ ਹੈ।" ਨਿਓਲੇ ਦੇ ਭਰਾਵਾਂ ਨੇ ਕਿਹਾ, "ਇਹ ਸਾਡਾ ਭਰਾ ਬੁਜ਼ਦਿਲ ਹੈ।" ਉਸ ਨੂੰ ਬਹੁਤ ਸਮਝਾਇਆ ਗਿਆ ਕਿ ਇਹ ਸਾਡਾ ਫਰਜ਼ ਹੈ, ਰਾਸ਼ਟਰੀ ਕਰਤੱਵ ਹੈ ਕਿ ਅਸੀਂ ਸੱਪਾਂ ਨੂੰ ਮਾਰੀਏ। ਅਸੀਂ ਇਸੇ ਲਈ ਹੀ ਹਾਂ। ਇਸ ਪ੍ਰਿਥਵੀ ਨੂੰ ਸੱਪਾਂ ਤੋਂ ਖਾਲੀ ਕਰ ਦੇਣਾ ਹੈ, ਕਿਉਂਕਿ ਉਹਨਾਂ ਦੇ ਕਾਰਨ ਹੀ ਸਾਰੀ ਦੁਨੀਆ 'ਤੇ ਬੁਰਾਈ ਹੈ। ਸੱਪ ਹੀ ਸ਼ੈਤਾਨ ਹੈ। ਉਹ ਸ਼ਾਂਤੀ ਪਸੰਦ ਨਿਓਲੇ ਨੇ ਕਿਹਾ, "ਮੈਂ ਤਾਂ ਉਹਨਾਂ ਵਿੱਚ ਕੋਈ ਫਰਕ ਨਹੀਂ ਦੇਖਦਾ।" ਖ਼ਬਰ ਫੈਲ ਗਈ ਕਿ ਉਹ ਨਿਓਲਾ ਵਾਸਤਵ ਵਿੱਚ ਸੱਪ ਹੀ ਹੈ, ਸੱਪਾਂ ਦੀ ਤਰ੍ਹਾਂ ਰੇਂਗਦਾ ਹੈ ਅਤੇ ਉਸ ਤੋਂ ਸਾਵਧਾਨ ਰਹਿਣਾ, ਕਿਉਂਕਿ ਸ਼ਕਲ ਤੋਂ ਉਹ ਨਿਓਲਾ ਹੈ ਅਤੇ ਆਤਮਾ ਸੱਪ ਦੀ ਹੈ। ਵੱਡੇ ਵੱਡੇ ਇਕੱਠ ਹੋਏ, ਪੰਚਾਇਤਾਂ ਤੇ ਆਖਰੀ ਵਾਰ ਕੋਸ਼ਿਸ਼ ਕੀਤੀ ਨਿਓਲੇ ਨੂੰ ਸਮਝਾਉਣ ਦੀ ਕਿ ਤੂੰ ਪਾਗਲਪਣ ਛੱਡ। ਕਿ ਨਿਓਲਾ ਭੀੜ ਵਿੱਚੋਂ ਬੋਲਿਆ, "ਸੋਚਣਾ ਸਮਝਣਾ ਗੱਦਾਰੀ ਹੈ।" ਦੂਸਰੇ ਨਿਓਲਿਆਂ ਨੇ ਕਿਹਾ, "ਸੋਚਣਾ ਸਮਝਣਾ ਦੁਸ਼ਮਣਾਂ ਦਾ ਕੰਮ ਹੈ।" ਫਿਰ ਜਦ ਉਹ ਉਸ ਨੂੰ ਸਮਝਾ ਨਾ ਪਾਏ ਤਾਂ ਉਸ ਨਿਓਲਿਆਂ ਨੇ ਉਸ ਨੂੰ ਫਾਂਸੀ ਦੇ ਦਿੱਤੀ। ਜੇ ਤੁਸੀਂ ਆਪਣੇ ਦੁਸ਼ਮਣਾਂ ਦੇ ਹੱਥੋਂ ਨਾ ਮਾਰੇ ਗਏ ਤਾਂ ਤੁਸੀਂ ਆਪਣੇ ਮਿੱਤਰਾਂ ਹੱਥੋਂ ਮਾਰੇ ਜਾਓਗੇ, ਮਾਰੇ ਤਾਂ ਜਾਵੋਗੇ ਜ਼ਰੂਰ ਤੁਸੀਂ।